ਕੁੜੀ ਨੇ ਚਲਦੀ ਬੱਸ 'ਚੋਂ ਮਾਰੀ ਛਾਲ, ਕਾਹਲੀ ਕਰਨੀ ਪਈ ਮਹਿੰਗੀ, ਵਾਪਰਿਆ ਭਿਆਨਕ ਹਾਦਸਾ। ਗਲਤ ਬੱਸ 'ਚ ਚੜ੍ਹਨ ਦਾ ਭੁਗਤਣਾ ਪਿਆ ਨਤੀਜਾ। ਕੁੜੀ ਦੇ ਉੱਪਰੋਂ ਲੰਘਿਆ ਬੱਸ ਦਾ ਟਾਇਰ, ਹੋਈ ਗੰਭੀਰ ਜ਼ਖਮੀ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ 'ਚ ਕਰਵਾਇਆ ਦਾਖਲ। ਸੀਸੀਟੀਵੀ ਕੈਮਰੇ 'ਚ ਘਟਨਾ ਹੋਈ ਕੈਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ।
ਬੱਸ ਸਟੈਂਡ ਦੇ ਉੱਪਰ ਇੱਕ ਵੱਡੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਹੈ ਜੋ ਕਿ ਗਲਤ ਬੱਸ ਦੇ ਵਿੱਚ ਚੜ੍ਹ ਜਾਂਦੀ ਹੈ, ਪਰ ਜਿਸ ਤੋਂ ਬਾਅਦ ਉਹਨੂੰ ਉਤਰਨ ਦੀ ਇੰਨੀ ਕਾਹਲੀ ਹੁੰਦੀ ਹੈ ਕਿ ਉਹ ਆਪਣੀ ਜਾਨ ਖਤਰੇ ਦੇ ਵਿੱਚ ਪਾ ਦਿੰਦੀ ਹੈ ਤੇ ਬੱਸ ਦੇ ਵਿੱਚ ਛਲਾਂਗ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਜੋ ਬੱਸ ਦਾ ਟਾਇਰ ਹੈ ਉਸ ਦੀ ਲੱਤਾਂ ਦੇ ਉੱਪਰੋਂ ਲੰਘ ਜਾਂਦਾ ਹੈ। ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਔਰਤ ਹੈ ਉਸ ਦੇ ਉੱਪਰੋਂ ਦੀ ਬੱਸ ਲੰਘ ਜਾਂਦੀ ਹੈ। ਇਸ ਦੇ ਨਾਲ ਹੀ ਉਹ ਗੰਭੀਰ ਜ਼ਖਮੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੁਆਰਾ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਦਰਅਸਲ ਦੋ ਮਾਵਾਂ ਧੀਆਂ ਜਿਹੜੀਆਂ ਨੇ ਉਹ ਪੀਆਰਟੀਸੀ ਬੱਸ ਦੇ ਵਿੱਚ ਚੜ੍ਹਦੀਆਂ ਨੇ। ਉਹਨਾਂ ਨੇ ਫਰੀਦਕੋਟ ਤੋਂ ਕੋਟਕਪੂਰਾ ਜਾਣਾ ਸੀ, ਪਰ ਜਦੋਂ ਬੱਸ ਅੱਡੇ ਤੋਂ ਬਾਹਰ ਨਿਕਲਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬੱਸ ਕੋਟਕਪੂਰਾ ਨਹੀਂ ਸਗੋਂ ਫਿਰੋਜ਼ਪੁਰ ਜਾਣੀ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਉਤਰਨ ਦੀ ਇੰਨੀ ਕਾਹਲੀ ਹੁੰਦੀ ਹੈ ਕਿ ਉਹ ਡਰਾਈਵਰ ਦੇ ਬੱਸ ਰੋਕਣ ਦਾ ਵੀ ਇੰਤਜ਼ਾਰ ਨਹੀਂ ਕਰਦੀਆਂ, ਸਗੋਂ ਬੱਸ ਦੇ ਵਿੱਚੋਂ ਛਲਾਂਗ ਲਗਾ ਦਿੰਦੀਆਂ ਨੇ। ਇਸ ਦੌਰਾਨ ਜਦੋਂ ਲੜਕੀ ਬੱਸ ਦੇ ਵਿੱਚੋਂ ਛਲਾਂਗ ਲਗਾਉਂਦੀ ਹੈ ਤਾਂ ਉਹ ਨਾਲ ਦੀ ਨਾਲ ਸੜਕ 'ਤੇ ਡਿੱਗ ਜਾਂਦੀ ਹੈ ਤੇ ਉਸ ਦੇ ਉੱਤੋਂ ਦੀ ਬੱਸ ਦਾ ਜੋ ਟਾਇਰ ਹੈ ਉਸ ਦੀ ਲੱਤਾਂ ਦੇ ਉੱਤੋਂ ਲੰਘ ਜਾਂਦਾ ਹੈ, ਜਿਸ ਦੇ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਉਸ ਨੂੰ ਚੁੱਕਿਆ ਤੇ ਚੁੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਮਾਵਾਂ ਧੀਆਂ ਨੂੰ ਕਾਹਲੀ ਕਰਨੀ ਮਹਿੰਗੀ ਪੈ ਜਾਂਦੀ ਹੈ, ਇਸ ਦੇ ਨਾਲ ਹੀ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਹਾਲਾਂਕਿ ਲੜਕੀ ਦੀ ਜਾਨ ਬਚ ਜਾਂਦੀ ਹੈ, ਪਰ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ, ਉਸ ਦੇ ਭਿਆਨਕ ਸੱਟਾਂ ਲੱਗਦੀਆਂ ਨੇ ਤੇ ਹੁਣ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਵੀ ਇਸ ਤੋਂ ਸਿੱਖ ਲੈਣੀ ਚਾਹੀਦੀ ਹੈ ਕਿ ਬੱਸ ਤੋਂ ਉਤਰਨ ਤੇ ਚੜ੍ਹਨ ਦੇ ਵੇਲੇ ਕਾਹਲੀ ਨਹੀਂ ਕਰਨੀ ਚਾਹੀਦੀ। ਚਾਰ ਪੰਜ ਮਿੰਟ ਉੱਪਰ ਨੀਚੇ ਹੋਣ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਕਾਹਲੀ ਕਰਨ ਦੇ ਚੱਕਰ 'ਚ ਆਪਣੀ ਜਾਨ ਨੂੰ ਕਦੇ ਵੀ ਖਤਰੇ ਦੇ ਵਿੱਚ ਨਾ ਪਾਓ। ਇਸ ਤਰੀਕੇ ਦੀ ਕਾਹਲੀ ਨਾ ਵਰਤੋ ਜਿਸ ਦੇ ਨਾਲ ਤੁਹਾਡੀ ਜਾਨ ਜੋਖਮ ਵਿੱਚ ਪੈ ਜਾਵੇ। ਨਿੱਕੀ ਜਿਹੀ ਸਾਡੀ ਗਲਤੀ ਨਾਲ ਵੀ ਅਸੀਂ ਜਾਨ ਤੋਂ ਹੱਥ ਧੋ ਬੈਠਦੇ ਹਾਂ।
ਕੁੜੀ ਨੇ ਚਲਦੀ ਬੱਸ 'ਚੋਂ ਮਾਰੀ ਛਾਲ, ਕਾਹਲੀ ਕਰਨੀ ਪਈ ਮਹਿੰਗੀ, ਵਾਪਰਿਆ ਭਿਆਨਕ ਹਾਦਸਾ। ਗਲਤ ਬੱਸ 'ਚ ਚੜ੍ਹਨ ਦਾ ਭੁਗਤਣਾ ਪਿਆ ਨਤੀਜਾ।
ਕੁੜੀ ਦੇ ਉੱਪਰੋਂ ਲੰਘਿਆ ਬੱਸ ਦਾ ਟਾਇਰ, ਹੋਈ ਗੰਭੀਰ ਜ਼ਖਮੀ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ 'ਚ ਕਰਵਾਇਆ ਦਾਖਲ। ਸੀਸੀਟੀਵੀ ਕੈਮਰੇ 'ਚ ਘਟਨਾ ਹੋਈ ਕੈਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ।
ਬੱਸ ਸਟੈਂਡ ਦੇ ਉੱਪਰ ਇੱਕ ਵੱਡੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਹੈ ਜੋ ਕਿ ਗਲਤ ਬੱਸ ਦੇ ਵਿੱਚ ਚੜ੍ਹ ਜਾਂਦੀ ਹੈ, ਪਰ ਜਿਸ ਤੋਂ ਬਾਅਦ ਉਹਨੂੰ ਉਤਰਨ ਦੀ ਇੰਨੀ ਕਾਹਲੀ ਹੁੰਦੀ ਹੈ ਕਿ ਉਹ ਆਪਣੀ ਜਾਨ ਖਤਰੇ ਦੇ ਵਿੱਚ ਪਾ ਦਿੰਦੀ ਹੈ ਤੇ ਬੱਸ ਦੇ ਵਿੱਚ ਛਲਾਂਗ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਜੋ ਬੱਸ ਦਾ ਟਾਇਰ ਹੈ ਉਸ ਦੀ ਲੱਤਾਂ ਦੇ ਉੱਪਰੋਂ ਲੰਘ ਜਾਂਦਾ ਹੈ। ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਔਰਤ ਹੈ ਉਸ ਦੇ ਉੱਪਰੋਂ ਦੀ ਬੱਸ ਲੰਘ ਜਾਂਦੀ ਹੈ। ਇਸ ਦੇ ਨਾਲ ਹੀ ਉਹ ਗੰਭੀਰ ਜ਼ਖਮੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੁਆਰਾ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਦਰਅਸਲ ਦੋ ਮਾਵਾਂ ਧੀਆਂ ਜਿਹੜੀਆਂ ਨੇ ਉਹ ਪੀਆਰਟੀਸੀ ਬੱਸ ਦੇ ਵਿੱਚ ਚੜ੍ਹਦੀਆਂ ਨੇ। ਉਹਨਾਂ ਨੇ ਫਰੀਦਕੋਟ ਤੋਂ ਕੋਟਕਪੂਰਾ ਜਾਣਾ ਸੀ, ਪਰ ਜਦੋਂ ਬੱਸ ਅੱਡੇ ਤੋਂ ਬਾਹਰ ਨਿਕਲਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬੱਸ ਕੋਟਕਪੂਰਾ ਨਹੀਂ ਸਗੋਂ ਫਿਰੋਜ਼ਪੁਰ ਜਾਣੀ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਉਤਰਨ ਦੀ ਇੰਨੀ ਕਾਹਲੀ ਹੁੰਦੀ ਹੈ ਕਿ ਉਹ ਡਰਾਈਵਰ ਦੇ ਬੱਸ ਰੋਕਣ ਦਾ ਵੀ ਇੰਤਜ਼ਾਰ ਨਹੀਂ ਕਰਦੀਆਂ, ਸਗੋਂ ਬੱਸ ਦੇ ਵਿੱਚੋਂ ਛਲਾਂਗ ਲਗਾ ਦਿੰਦੀਆਂ ਨੇ। ਇਸ ਦੌਰਾਨ ਜਦੋਂ ਲੜਕੀ ਬੱਸ ਦੇ ਵਿੱਚੋਂ ਛਲਾਂਗ ਲਗਾਉਂਦੀ ਹੈ ਤਾਂ ਉਹ ਨਾਲ ਦੀ ਨਾਲ ਸੜਕ ਤੇ ਡਿੱਗ ਜਾਂਦੀ ਹੈ ਤੇ ਉਸ ਦੇ ਉੱਤੋਂ ਦੀ ਬੱਸ ਦਾ ਜੋ ਟਾਇਰ ਹੈ ਉਸ ਦੀ ਲੱਤਾਂ ਦੇ ਉੱਤੋਂ ਲੰਘ ਜਾਂਦਾ ਹੈ, ਜਿਸ ਦੇ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਉਸ ਨੂੰ ਚੁੱਕਿਆ ਤੇ ਚੁੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਮਾਵਾਂ ਧੀਆਂ ਨੂੰ ਕਾਹਲੀ ਕਰਨੀ ਮਹਿੰਗੀ ਪੈ ਜਾਂਦੀ ਹੈ, ਇਸ ਦੇ ਨਾਲ ਹੀ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਹਾਲਾਂਕਿ ਲੜਕੀ ਦੀ ਜਾਨ ਬਚ ਜਾਂਦੀ ਹੈ, ਪਰ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ, ਉਸ ਦੇ ਭਿਆਨਕ ਸੱਟਾਂ ਲੱਗਦੀਆਂ ਨੇ ਤੇ ਹੁਣ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਵੀ ਇਸ ਤੋਂ ਸਿੱਖ ਲੈਣੀ ਚਾਹੀਦੀ ਹੈ ਕਿ ਬੱਸ ਤੋਂ ਉਤਰਨ ਤੇ ਚੜ੍ਹਨ ਦੇ ਵੇਲੇ ਕਾਹਲੀ ਨਹੀਂ ਕਰਨੀ ਚਾਹੀਦੀ। ਚਾਰ ਪੰਜ ਮਿੰਟ ਉੱਪਰ ਨੀਚੇ ਹੋਣ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਕਾਹਲੀ ਕਰਨ ਦੇ ਚੱਕਰ 'ਚ ਆਪਣੀ ਜਾਨ ਨੂੰ ਕਦੇ ਵੀ ਖਤਰੇ ਦੇ ਵਿੱਚ ਨਾ ਪਾਓ। ਇਸ ਤਰੀਕੇ ਦੀ ਕਾਹਲੀ ਨਾ ਵਰਤੋ ਜਿਸ ਦੇ ਨਾਲ ਤੁਹਾਡੀ ਜਾਨ ਜੋਖਮ ਵਿੱਚ ਪੈ ਜਾਵੇ। ਨਿੱਕੀ ਜਿਹੀ ਸਾਡੀ ਗਲਤੀ ਨਾਲ ਵੀ ਅਸੀਂ ਜਾਨ ਤੋਂ ਹੱਥ ਧੋ ਬੈਠਦੇ ਹਾਂ।